ਪੱਤਾ ਗੋਭੀ ਦੇ ਕੁਰਕਰੇ ਪਕੌੜੇ 'ਚ ਇੱਕ ਵਾਰੀ ਤੁਸੀਂ ਖਾ ਲਏ, ਬਾਰ-ਬਾਰ ਬਣਾਓਗੇ। ਚਿਪਸ ਕਟਰ ਦੇ ਨਾਲ ਇਹਨੂੰ ਕੱਟ ਲਿਓ। ਉਸ ਤੋਂ ਬਾਅਦ ਦੋ ਪਿਆਜ਼ ਨੂੰ ਪਤਲਾ ਤੇ ਲੰਬਾ ਕੱਟਿਓ, ਕਲੀਆਂ ਜੀਆਂ ਵਿੱਚ ਵੱਖ ਕਰ ਲਿਓ। ਤਿੰਨ ਚਾਰ ਹਰੀਆਂ ਮਿਰਚਾਂ, ਉਹਨਾਂ ਨੂੰ ਵੀ ਬਰੀਕ ਕੱਟ ਲਿਓ। ਕਿਸੇ ਵੀ ਭਾਂਡੇ ਵਿੱਚ ਪਾ ਕੇ ਦੋ ਚਮਚ ਪਾਇਓ ਮੈਦੇ ਦੇ, ਅੱਧਾ ਕੱਪ ਪਾਵਾਂਗੇ ਚਾਵਲ ਦਾ ਆਟਾ। ਇਹਦੇ ਨਾਲ ਪਕੌੜੇ ਕੁਰਕਰੇ ਤੇ ਮਜ਼ੇਦਾਰ ਬਣਨਗੇ। ਇੱਕ ਕੱਪ ਪਾ ਲਿਓ ਭਰ ਕੇ ਬੇਸਣ ਦਾ, ਇੱਕ ਚਮਚ ਜੀਰਾ, ਇੱਕ ਚਮਚ ਸਾਬਤ ਧਨੀਆ, ਇੱਕ ਚਮਚ ਪਾਵਾਂਗੇ ਚਿੱਲੀ ਫਲੇਕਸ ਦਾ। ਫਿਰ ਇੱਕ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਰੰਗ ਵਾਲੀ ਦੇਗੀ ਮਿਰਚ, ਥੋੜੀ ਜਿਹੀ ਪਾਵਾਂਗੇ ਤਿੱਖੀ ਮਿਰਚ, ਇੱਕ ਚਮਚ ਪਾਵਾਂਗੇ ਨਮਕ ਦਾ, ਤੁਸੀਂ ਜ਼ਰੂਰਤ ਅਨੁਸਾਰ ਪਾਇਓ। ਫਿਰ ਥੋੜੀ ਜਿਹੀ ਪਾਵਾਂਗੇ ਆਪਾਂ ਮੇਥੀ, ਉੱਪਰ ਦੀ ਪਾ ਦਾਂਗੇ ਹਰਾ ਧਨੀਆ, ਮਿਕਸ ਕਰਕੇ ਸਾਈਡ ਤੇ ਰੱਖ ਦਾਂਗੇ। ਤੇਲ ਨੂੰ ਕਰਾਂਗੇ ਗਰਮ ਤੇ ਇਹਦੇ ਵਿੱਚੋਂ ਅੱਧੇ ਸਮਾਨ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਉਹਨੂੰ ਮਿਕਸ ਕਰ ਲਾਂਗੇ। ਜਿੰਨੇ ਕੇ ਪਕੌੜੇ ਤੁਸੀਂ ਇੱਕ ਵਾਰ ਵਿੱਚ ਤਿਆਰ ਕਰਨੇ ਆ, ਉਹਨੇ ਮਿਕਸ ਕਰਿਓ। ਜਦੋਂ ਹੀ ਤੁਸੀਂ ਇਹ ਪਕੌੜੇ ਕੱਢ ਕੇ ਤਿਆਰ ਕਰ ਲਏ, ਉਸ ਤੋਂ ਬਾਅਦ ਸਾਰੇ ਬਚੇ ਹੋਏ ਸਮਾਨ ਦੇ ਵਿੱਚ ਪਾਣੀ ਪਾ ਕੇ ਫਿਰ ਤਿਆਰ ਕਰਿਓ, ਕਿਉਂਕਿ ਪੱਤਾ ਗੋਭੀ ਤੇ ਪਿਆਜ਼ ਵਿੱਚ ਬਹੁਤ ਸਾਰਾ ਪਾਣੀ ਹੁੰਦਾ। ਜੇ ਤੁਸੀਂ ਇੱਕੋ ਵਾਰੀ ਸਾਰਾ ਮਟੀਰੀਅਲ ਤਿਆਰ ਕਰ ਲਿਆ ਤੇ ਜਦੋਂ ਨੂੰ ਤੁਸੀਂ ਦੂਜੀ ਵਾਰ ਪਕੌੜੇ ਕੱਢੋਗੇ ਤੇ ਕਾਫੀ ਢਿੱਲਾ ਪੈ ਜਾਊਗਾ, ਪਕੌੜੇ ਵਧੀਆ ਨਹੀਂ ਬਣਨੇ। ਬਹੁਤ ਹੀ ਮਜ਼ੇਦਾਰ ਕੁਰਕਰੇ ਪਕੌੜੇ ਬਣ ਕੇ ਤਿਆਰ ਹੋਣਗੇ, ਟਰਾਈ ਜ਼ਰੂਰ ਕਰਿਓ।